ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਮੋਟਰ ਆ ਜਿਹੜੀ ਵਾਸ਼ਿੰਗ ਮਸ਼ੀਨ ਦੀ ਮੋਟਰ ਲਈ ਹੈਗੀ, ਇਹਦੇ ਵਿੱਚੋਂ ਆਪਾਂ ਤੁਹਾਨੂੰ ਤਾਂਬਾ ਕੱਢਣ ਦਾ, ਕਾਪਰ ਕੱਢਣ ਦਾ ਸਹੀ ਤਰੀਕਾ ਦੱਸਾਂਗੇ ਵੀ ਕਿਵੇਂ ਕੱਢ ਸਕਦੇ ਹਾਂ ਆਪਾਂ। ਆਪਾਂ ਮੋਟਰ ਮੰਨ ਲਓ ਕੋਰ ਲੈ ਲਈ ਜਿਹਦੇ ਵਿੱਚ ਕਾਪਰ ਹੈਗਾ, ਇਹਨੂੰ ਇੱਕ ਸਾਈਡ ਤੋਂ ਆਪਾਂ ਗ੍ਰਾਈਂਡਰ ਲੈਣਾ ਗਾ, ਗ੍ਰਾਈਂਡਰ ਦੇ ਨਾਲ ਇੱਕ ਸਾਈਡ ਸਾਰੀ ਹੌਲੀ ਹੌਲੀ ਕਰਕੇ ਵੱਢ ਦੇਣੀ ਹੈਗੀ ਤਾਰਾਂ ਦੀ। ਤੇ ਹੁਣ ਜਿਵੇਂ ਦੇਖ ਲਓ ਤੁਹਾਡੇ ਸਾਹਮਣੇ ਆ, ਆਹ ਤਾਰਾਂ ਸਾਰੀਆਂ ਇੱਕ ਪਾਸੇ ਆਪਣੀਆਂ ਕੱਟੀਆਂ ਗਈਆਂ, ਬਿਲਕੁਲ ਸਾਫ਼ ਤਾਂਬਾ ਨਿਕਲਦਾ, ਨਾ ਤਾਂਬਾ ਖਰਾਬ ਹੁੰਦਾ ਕੋਈ ਜ਼ਿਆਦਾ। ਇਸ ਤੋਂ ਬਾਅਦ ਆਪਾਂ ਲਈ ਹੈ ਇੱਕ ਆਹ ਚਾਬੀ, ਚਾਬੀ ਦੇ ਨਾਲ ਸੱਟ ਮਾਰਨੀ ਉੱਪਰੋਂ, ਬਣਿਆ ਬਣਾਇਆ ਕਵੈਲ ਆਪਣਾ ਤੁਹਾਡੇ ਸਾਹਮਣੇ ਬਾਹਰ ਆ ਜਾਊਗਾ। ਚਾਬੀ ਕੋਈ ਖਰਾਬ ਜਿਹੀ ਚਾਬੀ ਲੈ ਲਓ, ਵਧੀਆ ਚਾਬੀ ਨਾ ਖਰਾਬ ਕਰ ਦਿਓ। ਆਹ ਦੇਖੋ, ਇਹ ਸਭ ਤੋਂ ਸੌਖਾ ਤਰੀਕਾ ਹੈਗਾ। ਤਾਂਬਾ ਕੋਈ ਵੀ ਕੋਰ ਹੋਵੇ, ਮੋਟਰ ਦੀ ਹੋਵੇ, ਪੱਖੇ ਦੀ ਹੋਵੇ, ਫਰਿੱਜ ਦੀ ਮੋਟਰ ਦੀ ਹੋਵੇ, ਸਾਰੀਆਂ ਕੋਰਾਂ ਚੋਂ ਤਾਂਬਾ ਕੱਢਣ ਦਾ ਸਹੀ ਤਰੀਕਾ ਇਹ ਆ। ਜੇ ਆਪਾਂ ਨੂੰ ਦੂਜੀ ਕੋਰ ਚੋਂ ਤਾਂਬਾ ਕੱਢਣ ਨੂੰ ਪੰਦਰਾਂ ਮਿੰਟ ਲੱਗਦੇ ਨੇ, ਵੀਹ ਮਿੰਟ ਲੱਗਦੇ ਨੇ, ਤਾਂ ਆਹ ਕੋਰ ਚੋਂ ਤਾਂਬਾ ਕੱਢਣ ਨੂੰ ਆਪਾਂ ਨੂੰ ਆਹ ਤਰੀਕੇ ਨਾਲ ਸਿਰਫ ਪੰਜ ਕੁ ਪੰਜ ਜਾਂ ਚਾਰ ਮਿੰਟ ਦਾ ਸਮਾਂ ਲੱਗੂਗਾ। ਨਾਲ ਤਾਂ ਸਮੇਂ ਦੀ ਬੱਚਤ ਹੁੰਦੀ ਆਪਣੀ, ਨਾਲੇ ਤਾਂਬਾ ਆਪਣਾ ਸਾਫ਼ ਨਿਕਲਦਾ ਵਧੀਆ, ਕੋਈ ਖਰਾਬ ਨਹੀਂ ਹੁੰਦਾ ਤਾਂਬਾ, ਭੁਰਦਾ ਨਹੀਂ ਹੈਗਾ ਇਹਦੇ ਨਾਲ ਤਾਂਬਾ। ਉਹ ਦੇਖੋ ਤੁਸੀਂ ਹੁਣ ਆਹ ਤਰੀਕਾ ਆਪਣਾ ਕਿਵੇਂ ਲੱਗਿਆ, ਕਮੈਂਟ 'ਚ ਦੱਸਿਓ ਵੀ ਵਧੀਆ ਲੱਗਿਆ, ਜਾਂ ਜਿਹੜੇ ਪਹਿਲਾਂ ਆਹ ਤਰੀਕੇ ਨਾਲ ਕਿਵੇਂ ਕੱਢਦੇ ਨੇ। ਮੈਂ ਤਾਂ ਇਹ ਤਰੀਕਾ ਕਾਫੀ ਸਾਲਾਂ ਦਾ ਵਰਤਦਾ। ਆਹ ਹੁਣ ਆਪਾਂ ਪਲਾ ਜਿਹੜੇ ਸਿੰਗਲ ਕਵਾਇਲ ਰਹਿ ਗਏ ਇਕੱਲੇ ਇਕੱਲੇ, ਪਲਾਸ ਦੇ ਨਾਲ ਫੜ ਕੇ ਖਿੱਚ ਦੇਣੇ ਨੇ, ਜਮਾਂ ਸਾਫ਼ ਕਵਾਇਲ ਨਿਕਲੂ ਪੂਰਾ ਦਾ ਪੂਰਾ। ਇਹ ਮੋਟਰ ਦੇ ਵਿੱਚੋਂ ਆਪਾਂ ਤਾਂਬੇ ਦਾ ਵੇਟ ਕਰਕੇ ਦੇਖਿਆ ਜਦੋਂ ਸੱਤ ਸੌ ਗ੍ਰਾਮ ਆਪਣਾ ਵੇਟ, ਛੇ ਸੌ ਗ੍ਰਾਮ ਦੇ ਲਵੇ ਵੇਟ ਨਿਕਲਿਆ ਇਹਦਾ ਤਾਂਬੇ ਦਾ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਕਮੈਂਟ ਕਰੋ। ਅੱਗੇ ਤੋਂ ਆਪਾਂ ਇਹੋ ਜਿਹੀ ਵੀਡੀਓ ਬਣਾਉਂਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।